ਸੂਬੇ ਵਿੱਚੋਂ ਨਸ਼ੇ ਦੇ ਕੋੜ ਅਤੇ ਸ਼ਰਾਰਤੀ ਅਨਸਰਾਂ ਤੇ ਨੱਥ ਪਾਉਣ ਲਈ ਪੰਜਾਬ ਪੁਲਿਸ ਵੱਲੋਂ ਓਪਰੇਸ਼ਨ ਕੈਸੋ ਦਾ ਆਗਾਜ਼ ਕੀਤਾ ਗਿਆ ਹੈ, ਜਿਸ ਤਹਿਤ ਸੂਬੇ ਭਰ ਵਿੱਚ ਛਾਪੇਮਾਰੀ ਕੀਤੀ ਜਾ ਰਹੀ ਹੈ। ਇਸ ਦੇ ਚਲਦੇ ਅੱਜ pathankot ਵਿਖੇ ਵੀ ਓਪਰੇਸ਼ਨ ਕੈਸੋ ਤਹਿਤ ਜ਼ਿਲ੍ਹੇ ਭਰ ਵਿੱਚ pathankot police ਵੱਲੋਂ ਛਾਪੇਮਾਰੀ ਕੀਤੀ ਗਈ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਡੀਆਈਜੀ ਐਸਟੀਐਫ ਨੇ ਕਿਹਾ ਕਿ ਪੰਜਾਬ ਦੇ ਲੋਕ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਨ, ਇਸ ਲਈ ਪੰਜਾਬ ਪੁਲਿਸ ਵੱਲੋਂ ਸਮੇਂ-ਸਮੇਂ ਤੇ ਆਪਰੇਸ਼ਨ ਚਲਾਏ ਜਾ ਰਹੇ ਨੇ ਅਤੇ ਇਸੇ ਕੜੀ ਦੇ ਚਲਦੇ ਅੱਜ ਓਪਰੇਸ਼ਨ ਕੈਸੋ ਚਲਾਇਆ ਜਾ ਰਿਹਾ ਹੈ, ਜਿਸ ਤਹਿਤ ਜ਼ਿਲ੍ਹੇ ਦੇ ਵੱਖ-ਵੱਖ ਇਲਾਕਿਆਂ ਵਿੱਚ ਛਾਪੇਮਾਰੀ ਕੀਤੀ ਜਾ ਰਹੀ ਹੈ ਤਾਂ ਜੋ ਸ਼ਰਾਰਤੀ ਅਨਸਰਾਂ ਨੂੰ ਸੁਨੇਹਾ ਮਿਲ ਸਕੇ ਕਿ ਪੰਜਾਬ ਪੁਲਿਸ ਨਸ਼ੇ ਅਤੇ ਸ਼ਰਾਰਤੀ ਅਨਸਰਾਂ ਦੇ ਖਿਲਾਫ ਹੁਣ ਪੱਬਾਂ ਭਾਰ ਹੈ। ਅੱਗੇ ਬੋਲਦਿਆਂ ਡੀਆਈਜੀ ਨੇ ਦੱਸਿਆ ਕਿ ਸਮੇਂ-ਸਮੇਂ ਤੇ ਪੁਲਿਸ ਵੱਲੋਂ ਸਮਾਜ ਵਿਰੋਧੀ ਅਨਸਰਾਂ ਤੇ ਨੱਥ ਪਾਉਣ ਦੇ ਲਈ ਸਰਚ ਆਪਰੇਸ਼ਨ ਚਲਾਏ ਜਾਂਦੇ ਹਨ, ਜਿਸ ਦੇ ਤਹਿਤ ਅੱਜ ਓਪਰੇਸ਼ਨ ਕੈਸੋ ਚਲਾਇਆ ਜਾ ਰਿਹਾ ਹੈ ਤਾਂ ਕਿ ਸ਼ਰਾਰਤੀ ਅਨਸਰ ਕਾਬੂ ਕੀਤੇ ਜਾਣ। ਉਹਨਾਂ ਕਿਹਾ ਕਿ ਹੁਣ ਤੱਕ ਜ਼ਿਲ੍ਹਾ pathankot ਤੋਂ ਐਕਸਾਈਜ਼ ਤਹਿਤ 8 ਰਿਕਵਰੀਆਂ ਹੋਈਆਂ ਨੇ, ਐਨਡੀਪੀਐਸ ਤਹਿਤ 5 ਰਿਕਵਰੀਆਂ ਹੋਈਆਂ ਹਨ, 2 ਕੋਰਟ ਤੋਂ ਫਰਾਰ ਆਰੋਪੀਆਂ ਨੂੰ ਫੜਨ ਵਿੱਚ ਕਾਮਯਾਬੀ ਹਾਸਲ ਹੋਈ ਹੈ ਅਤੇ ਆਪਰੇਸ਼ਨ ਅਜੇ ਤੱਕ ਚੱਲ ਰਿਹਾ ਹੈ। GBC UPDATE ਦੇ ਲਈ pathankot ਤੋਂ ਧਰਮਿੰਦਰ ਠਾਕੁਰ ਦੀ ਰਿਪੋਰਟ।
pathankot police ਵੱਲੋਂ ਚਲਾਇਆ ਜਾ ਰਿਹਾ। ਇਹਦੇ ਵਿੱਚ ਬਹੁਤ ਅੱਛੀਆਂ ਕਾਮਯਾਬੀਆਂ ਹਾਲੇ ਮਿਲੀਆਂ ਨੇ। ਆਪਰੇਸ਼ਨ ਬੜਾ ਅੱਛੇ ਰਿਜ਼ਲਟ ਲੈ ਕੇ ਆਇਆ, ਜਿਹਦੇ ਵਿੱਚ ਐਕਸਾਈਜ਼ ਦੇ ਤਹਿਤ 8 ਰਿਕਵਰੀਆਂ ਹੋਈਆਂ ਨੇ ਔਰ ਐਨਡੀਪੀਐਸ ਦੇ ਤਹਿਤ 5 ਰਿਕਵਰੀਆਂ ਹੋਈਆਂ ਨੇ ਤੇ 2 ਅਸੀਂ ਪੀਓ ਫੜਨ ਦੇ ਵਿੱਚ ਕਾਮਯਾਬ ਹੋਏ ਹਾਂ ਹਾਲੇ ਤੱਕ। ਆਪਰੇਸ਼ਨ ਹਾਲੇ ਚੱਲ ਰਿਹਾ, ਤੁਸੀਂ ਦੇਖ ਰਹੇ ਹੋ ਸਾਡੀ ਫੋਰਸ ਡਿਪਲੋਇਡ ਹੈ, ਆਪਰੇਸ਼ਨ ਅਸੀਂ ਇਹਦੇ ਕਰ ਰਹੇ ਹਾਂ। ਉਮੀਦ ਹੈ ਕਿ ਸ਼ਾਮ ਤੱਕ ਹੋਰ ਵੀ ਰਿਕਵਰੀਆਂ ਮਿਲਣਗੀਆਂ।
ਸਰ, ਐਡਜੋਇਨਿੰਗ ਸਟੇਟਸ ਦੋ ਨਾਲ ਲੱਗਦੀਆਂ ਹੈਗੀਆਂ, ਉਸ ਕਰਕੇ ਜਿਹੜਾ ਜ਼ਿਆਦਾ ਫੋਰਸ ਦੀ ਲੋੜ ਪੈਂਦੀ ਹੈਗੀ ਹੈ, ਨਾਕਾਸ ਦੀ ਜ਼ਿਆਦਾ ਲੋੜ ਪੈਂਦੀ ਹੈਗੀ ਹੈ, ਇਸ ਨੂੰ ਲੈ ਕੇ ਕੁਝ ਪਲਾਨਸ?
ਦੇਖੋ, 26 ਜਨਵਰੀ ਵੀ ਆਉਣ ਵਾਲੀ ਹੈ, ਇਹ ਕਾਰਡਨ ਐਂਡ ਸਰਚ ਆਪਰੇਸ਼ਨ ਵੀ ਉਹਦਾ ਇੱਕ ਹਿੱਸਾ ਹੈ ਏਰੀਆ ਡੋਮੀਨੈਂਸ ਦਾ, ਪੁਲਿਸ ਦੀ ਪ੍ਰੈਜ਼ੈਂਸ ਦਿਖਾਉਣ ਵਾਸਤੇ, ਸਿਟੀਜ਼ਨਸ ਨੂੰ ਵਿਸ਼ਵਾਸ ਪੈਦਾ ਕਰਨ ਵਾਸਤੇ ਕਿ ਪੰਜਾਬ ਪੁਲਿਸ ਉਹਨਾਂ ਦੀ ਸੇਵਾ ਦੇ ਵਿੱਚ ਹੈ। ਤੇ ਅਸੀਂ ਸਪੈਸ਼ਲ ਨਾਕੇ ਇਰੈਕਟ ਕੀਤੇ ਹੋਏ ਨੇ ਬਾਰਡਰਸ ਦੇ ਉੱਪਰ ਵੀ, ਜਿਹੜੇ ਦੂਜੇ ਸਟੇਟਾਂ ਨੂੰ ਲੱਗਦੇ ਨੇ, ਉਹਦੇ ਉੱਤੇ 24/7 ਵਿਜਲ ਹੈ ਔਰ ਸਾਡੀ ਉੱਥੇ ਪ੍ਰੈਜ਼ੈਂਸ 24 ਘੰਟੇ ਦੀ ਮੌਜੂਦ ਹੈ।
ਨਸ਼ੇ ਨੂੰ ਰੋਕਣ ਲਈ ਲਗਾਤਾਰ ਲੋਕਾਂ ਨੂੰ ਜਾਗਰੂਕ ਵੀ ਕੀਤਾ ਜਾ ਰਿਹਾ, ਲੋਕਾਂ ਵੱਲੋਂ ਕਿੰਨਾ ਕੁ ਸਹਿਯੋਗ ਜਿਹੜਾ ਮਿਲ ਰਿਹਾ?
ਲੋਕਾਂ ਵੱਲੋਂ ਦੇਖੋ ਜੀ ਬਹੁਤ ਸਹਿਯੋਗ ਦਿੱਤਾ ਜਾ ਰਿਹਾ। ਥੋੜ੍ਹੇ ਦਿਨ ਪਹਿਲਾਂ ਅੰਮ੍ਰਿਤਸਰ ਦੇ ਵਿੱਚ ਮਾਨਯੋਗ ਸੀਐਮ ਸਾਹਿਬ ਵੱਲੋਂ ਹੋਪ ਦੇ ਨਾਂ ਦੇ ਇੱਕ ਆਪਰੇਸ਼ਨ ਚਲਾਇਆ ਗਿਆ ਸੀ, ਜਿਹਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ 30,000 ਤੋਂ ਜ਼ਿਆਦਾ ਬੱਚਿਆਂ ਨੇ ਸਹੁੰ ਵੀ ਚੱਕੀ ਸੀਗੀ ਔਰ ਗਲੀ ਕ੍ਰਿਕਟ ਵੀ ਆਰਗੇਨਾਈਜ਼ ਕੀਤਾ ਗਿਆ। ਫਿਰ ਮਾਨਯੋਗ ਮੁੱਖ ਮੰਤਰੀ ਜੀ ਨੇ ਲੁਧਿਆਣਾ ਦੇ ਵਿੱਚ ਇੱਕ ਬਹੁਤ ਵੱਡੀ ਸਾਈਕਲ ਰੈਲੀ ਵੀ ਆਰਗੇਨਾਈਜ਼ ਕੀਤੀ ਸੀਗੀ। ਇੱਦਾਂ ਵੱਖ-ਵੱਖ ਡਿਸਟ੍ਰਿਕਟਸ ਵੱਲੋਂ area specific comprehensive awareness programme ਚਲਾਏ ਜਾ ਰਹੇ ਨੇ, ਪੂਰੇ ਪੰਜਾਬ ਦੇ ਵਿੱਚ ਚਲਾਏ ਜਾ ਰਹੇ ਨੇ ਔਰ ਜਿੰਨੇ ਵੀ ਪੁਲਿਸ ਆਫੀਸਰਸ ਨੇ, ਐਸਐਚਓ ਤੋਂ ਲੈ ਕੇ ਕਮਿਸ਼ਨਰ ਆਫ ਪੁਲਿਸ ਔਰ ਐਸਐਸਪੀ ਲੈਵਲ ਤੱਕ, ਇਹਨਾਂ ਵੱਲੋਂ ਪਬਲਿਕ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ ਜਿਹੜੇ ਡਰੱਗ ਹੌਟਸਪੌਟ ਏਰੀਆਜ਼ ਨੇ, ਤਾਂ ਕਿ ਉਹਨਾਂ ਲੋਕਾਂ ਨੂੰ ਜਿਹੜੇ ਉੱਥੇ ਡਰੱਗ ਐਡਿਕਟਸ ਨੇ ਜਾਂ ਉਸ ਹੌਟਸਪੌਟ ਦੇ ਵਿੱਚ ਜਿਹੜੀ ਵੀ ਕਾਰਵਾਈ ਚੱਲ ਰਹੀ ਹੈ, ਉਹਨਾਂ ਨੂੰ ਵਿਸ਼ਵਾਸ ਦਿਵਾਉਣਾ, ਉਹਨਾਂ ਨੂੰ ਡੀ ਐਡਿਕਸ਼ਨ ਵੱਲ ਲੈ ਕੇ ਚੱਲਣਾ ਔਰ ਬਾਕੀ ਜਿੰਨੀਆਂ ਵੀ ਏਜੰਸੀਆਂ ਨੇ ਉਹਨਾਂ ਨਾਲ ਨਾਲ ਮਿਲ ਕੇ ਉੱਥੇ ਇੱਕ ਵਧੀਆ ਰਣਨੀਤੀ ਤਿਆਰ ਕਰਦੇ ਨੇ ਤਾਂ ਕਿ ਉਸ ਪ੍ਰੋਬਲਮ ਨੂੰ ਜਿਹੜਾ ਹੈ ਜੜ੍ਹ ਤੋਂ ਖਤਮ ਕਰਨ ਦੀ ਕੋਸ਼ਿਸ਼ ਕੀਤੀ।
दोस्तों, आपका स्काईसी ऑयल, ये ऑयल पूरा 100% नेचुरल इंग्रेडिएंट से बना हुआ है। इसके अंदर टोटल नेचुरल हर्ब्स पड़े हुए हैं, कोई केमिकल नहीं है इसमें। जरूर इसको एक बार आप यूज करें, आपके मन को शांति होगी कि आज तक ऐसा प्रोडक्ट हम लोगों ने नहीं देखा। स्काईसी ऑयल।